ਮਾਣਯੋਗ ਡੀਆਈਜੀ ਸਾਹਿਬ ਸਰਦਾਰ ਨਾਨਕ ਸਿੰਘ ਜੀ ਬਾਰਡ ਰੇਂਜ ਮਾਣਯੋਗ ਸਾਡੇ ਐਸਐਸਪੀ ਸਾਹਿਬ ਸਰਦਾਰ ਮਨਿੰਦਰ ਸਿੰਘ ਆਈਪੀਐਸ ਜੀ ਵੱਲੋਂ ਜੋ ਅੰਮ੍ਰਿਤਸਰ ਦੇ ਹਾਤੀ ਜਿਲੇ ਦੇ ਵਿੱਚ ਗੈਸ ਮਾਜਿਕ ਕੰਸਲਰ ਦੇ ਖਿਲਾਫ ਜਿਹੜੀ ਮੁਹਿੰਮ ਚੜੀ ਹੋਈ ਆ ਉਹਦੇ ਸਬੰਧ ਦੇ ਵਿੱਚ ਕੱਲ ਸਾਡੇ ਸਪੈਸ਼ਲ ਸੈੱਲ ਦੇ ਇੰਚਾਰਜ ਸਮਾਪਕ ਸਤਿੰਦਰ ਸਿੰਘ ਦੀ ਟੀਮ ਨੂੰ ਇੱਕ ਬੜੀ ਵੱਡੀ ਕਾਮਯਾਬੀ ਮਿਲੀ ਆ ਜਦੋਂ ਆਪਣੀ ਟੀਮ ਦੇ ਨਾਲ ਜਿਹੜਾ ਹੈਗਾ ਉਹ ਪਿੰਚਵਿੰਡ 30 ਪੁਆਇੰਟ ਤੇ ਜਿਹੜਾ ਉਹ ਮੌਜੂਦ ਸੀ ਤੇ ਇੱਕ ਦੋਸ਼ੀ ਜਿਸ ਦਾ ਨਾਮ ਮਲਕੀਤ ਸਿੰਘ ਕੀਤੂ ਪੁੱਤਰ ਜੰਗ ਸਿੰਘ ਵਾਸੀ ਪਿੰਡ ਪੰਡੋਰੀ ਨੂੰ ਕਾਬੂ ਕਰਕੇ ਉਸ ਦੇ ਪਾਸੋਂ ਇੱਕ ਜੰਦਾ ਗ੍ਰਨੇਡ 30 ਬੋਰ ਦਾ ਪਿਸਤਲ ਤੇ 10 ਜੰਦਾ ਰਾਊਂਡ ਜਿਹੜੇ ਆ ਉਹ ਬਰਾਮਦ ਕੀਤੇ ਆ ਜੋ ਮੁੰਡਲੀ ਪੁੱਛ ਗਿਆ ਸੀ ਤੇ ਵਿੱਚ ਜਿਹੜਾ ਇਹ ਪਤਾ ਲੱਗਿਆ ਕਿ ਇਹ ਪਾਕਿਸਤਾਨ ਦੇ ਵਿੱਚ ਬੈਠੇ ਜਿਹੜਾ ਹਰਿੰਦਰ ਸਿੰਘ ਰੰਦਾ ਤੇ ਇੱਕ ਯੂਕੇ ਦੇ ਵਿੱਚ ਤਰਮਾ ਸੰਧੂ ਜਿਹੜੇ ਗੈਂਗਸਟਰ ਨੇ ਉਹਨਾਂ ਦੇ ਇਹ ਇਸ਼ਾਰਿਆਂ ਤੇ ਕੰਮ ਕਰ ਰਿਹਾ ਸੀ ਇਹਦੇ ਪਹਿਲਾਂ ਕੋਈ ਪਰਚਾ ਵਗੈਰਾ ਤੇ ਦਰਜ ਨਹੀਂ ਹੈਗਾ ਪਰ ਹੁਣ ਤੱਕ ਇਹ ਕਿੰਨਾ ਅਸਲਾ ਮਗਾ ਚੁੱਕਿਆ ਵਾ ਤੇ ਹੋਰ ਕਿਹੜੇ ਕਿਹੜੇ ਇਹਦੇ ਨਾਲ ਦੇ ਜਿਹੜੇ ਉਹ ਸਾਥੀ ਨੇ ਇਸ ਬੰਦੀ ਜਿਹੜੀ ਆ ਉਹ ਰਿਮਾਂਡ ਲੈ ਕੇ ਨਗਾਈ ਨਾ ਪੁੱਛਗਿਸ਼ ਕਰਕੇ ਉਹਨਾਂ ਦੇ ਖਿਲਾਫ ਵੀ ਜਿਹੜੀ ਆ ਸਖਤ ਕਾਰਵਾਈ ਕੀਤੀ ਜਾਵੇ ਸਰ ਜਿਹੜੇ ਅਮਰਸੇਵ ਦੇ ਵਿੱਚੋਂ ਪਹਿਲਾਂ ਵੱਖ-ਵੱਖ ਜਗ੍ਹਾ ਤੋਂ ਗਰਮਲੇਟ ਫਟੇ ਹੋਏ ਨੇ ਜਾਂ 90 ਕੇ ਉਹਨਾਂ ਦੇ ਨਾਮ ਕੋਈ ਤਾਂ ਜੁੜਿਆ ਇਸ ਬੰਦੇ ਦਾ ਮਲਕੀਤ ਸਿੰਘ ਪੂਰਾ ਆ ਵੇਖੋ ਹੋ ਵੀ ਸਕਦਾ ਵਾ ਪਰ ਮੈਂ ਤੁਹਾਨੂੰ ਇਸ ਵੇਲੇ ਇਹਦੇ ਬਾਰੇ ਸਹੀ ਜਾਣਕਾਰੀ ਨਹੀਂ ਦੇ ਸਕਦਾ ਰਿਮਾਂਡ ਦੇ ਦੌਰਾਨ ਜਿਹੜਾ ਵਾ ਉਹ ਪੁੱਛਗਿਸ਼ ਕਰਕੇ ਤੇ ਜਰੂਰ ਇਸ ਐਂਗਲ ਤੇ ਪਹੁੰਚਿਆ ਜਾਊਗਾ ਸਰ ਸਰ ਇਧਰ ਸਿੱਖੀ ਦੀ ਗੱਲ ਕਰੀਏ ਵਾਕ ਰੋਕ ਜਗਾ ਤੇ ਉਹ ਪਹਿਲਾਂ ਵੀ ਇਸ ਤਰ੍ਹਾਂ ਦੇ ਕਈ ਕਾਰ ਕਰ ਚੁੱਕਾ ਹੈ ਕਿ ਕਦੋਂ ਤੋਂ ਗੱਦੀ ਗੱਲ ਹੋ ਰਹੀ ਸੀ ਇਹ ਵੇਖੋ ਮੈਂ ਜਿਵੇਂ ਤੁਹਾਨੂੰ ਦੱਸਿਆ ਵਾ ਕਿ ਇੱਥੇ ਪਹਿਲਾਂ ਅ ਪਰਚਾ ਕੋਈ ਦਰਜ ਨਹੀਂ ਹੈਗਾ ਪੁਰਾਣਾ ਤੇ ਇਹ ਹੁਣ ਰਿਮਾਂਡ ਤੋਂ ਬਾਅਦ ਜਿਹੜਾ ਵਾ ਉਹ ਪੁਛਗਿਛ ਦੇ ਵਿੱਚ ਇਸ ਸੰਬੰਧੀ ਜਿਹੜਾ ਖਲਾਸਾ ਹੋਊਗਾ